ਹਾਂਜੀ ਹਾਂਜੀ ਭਾਜੀ, ਇਹ ਸਾਰੇ ਪੂਰੇ ਨਗਰ ਖੇੜੇ ਦਾ ਹੀ ਇਹ ਲੰਗਰ ਆ। ਹਾਂਜੀ, ਪੂਰੇ ਪਿੰਡ ਸਹਿਜਲ ਪਰਿਵਾਰ ਕਰਾ ਰਹੇ ਆ। ਹਰ ਇੱਕ ਪੱਟੀ ਦੇ ਜਿੱਦਾਂ ਕਿ ਸਾਰੇ ਗੋਤੀ ਆਪਣਾ ਆਪਣਾ ਲੰਗਰ ਹ ਮਤਲਬ ਹਰ ਇੱਕ ਦਿਨ ਕਰਾ ਰਹੇ। ਨੌ ਦਿਨ ਪੂਰੇ ਚੱਲਣਾ ਲੰਗਰ, ਨੌਵੀਂ ਵਾਲੇ ਦਿਨ ਇਹ ਸਾਰਾ ਕੁਝ ਮਤਲਬ ਸਮਾਪਤ ਹੋਣਾ ਹੈ।
ਜੈ ਪੀਰਾਂ ਦੀ, ਜੈ ਮਸਤਾਂ ਦੀ, ਬੋਲੀਏ ਸਾਚੇ ਦਰਬਾਰ ਕੀ ਜੈ। ਧੰਨ ਧੰਨ ਗੁੱਗਾ ਜਾਹਰ ਪੀਰ ਜੀ ਦਾ ਜੋ ਤੁਹਾਨੂੰ ਪਤਾ ਹੀ ਆ, ਹਰ ਸਾਲ ਦੀ ਤਰ੍ਹਾਂ ਇਹ ਪ੍ਰੋਗਰਾਮ ਸਾਡੇ ਮੱਲਪੁਰ ਅੜਕਾ ਵਿੱਚ ਮਨਾਇਆ ਜਾਂਦਾ। ਬਾਬਾ ਨਿਹਾਲਾ ਜੀ ਦਰਬਾਰ ਦੇ ਉੱਤੇ ਹਰ ਸਾਲ ਲੰਗਰ ਇਹ ਸਾਡੇ ਪਿੰਡ ਦੇ ਪੂਰੇ ਸਹਿਯੋਗ ਦੇ ਨਾਲ ਸਹਿਜਲ ਪਰਿਵਾਰ ਵੱਲੋਂ, ਐਨ ਆਰ I ਵੀਰਾਂ ਵੱਲੋਂ ਇਹ ਲਾਇਆ ਜਾਂਦਾ। ਇਹ ਸਾਰਿਆਂ ਦੇ ਅਸੀਂ ਐਨ ਆਰ I ਵੀਰਾਂ ਨੂੰ ਸਾਡੇ ਇਸ ਮੇਲੇ ਦੀਆਂ ਗੁੱਗਾ ਜਾਹਰ ਪੀਰ ਲੱਖ ਲੱਖ ਮੁਬਾਰਕਾਂ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ।
ਜੈਕਾਰਾ ਬਾਬੇ ਨਿਹਾਲੇ ਦਾ, ਬੋਲ ਸੱਚੇ ਦਰਬਾਰ ਕੀ ਜੈ। ਸੋ ਸਾਧ ਸੰਗਤ ਜੀ, ਅੱਜ ਸਾਡੇ ਬਾਬੇ ਨਿਹਾਲੇ ਜੀ ਦੇ ਸਥਾਨ ਤੇ ਹਰ ਸਾਲ ਦੀ ਤਰ੍ਹਾਂ ਅਸੀਂ ਵੱਡੇ ਪੱਧਰ ਤੇ ਜੋ ਗੁੱਗਾ ਦਾ ਸਾਲਾਨਾ ਜੋੜ ਮੇਲਾ ਚੱਲਦਾ ਹੈ, ਉਹਦੇ ਸੰਬੰਧ ਦੇ ਵਿੱਚ ਅਸੀਂ ਆਪਣੀ ਸ਼ਿਕੰਡੀ ਦੇ ਵਿੱਚ ਸਮੂਹ ਨਗਰ ਨਿਵਾਸੀ ਸਹਿਜਲ ਪਰਿਵਾਰ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਅਸੀਂ ਸਾਧ ਸੰਗਤ ਜੀ ਨਗਰ ਨਿਵਾਸੀਆਂ ਦਾ ਵੱਡੇ ਲੰਗਰ ਲਾਉਂਦੇ ਹਾਂ ਤੇ ਅਸੀਂ ਵੱਡਾ ਪ੍ਰਬੰਧ ਕਰਦੇ ਹਾਂ ਸਾਧ ਸੰਗਤ ਜੀ। ਸੋ ਸਾਡੇ ਦਰਮਿਆਨ ਸਰਦਾਰ ਜਗਤਾਰ ਸਿੰਘ ਜੱਬੋਵਾਲ ਦੇ ਸਕਦੇ ਪਹੁੰਚੇ, ਸੋ ਉਹਨਾਂ ਜੀ ਆਇਆਂ ਬੜਾ ਧੰਨਵਾਦ ਆ। ਸੋ ਧੰਨਵਾਦ ਨਗਰ ਦੀਆਂ ਸੰਗਤਾਂ ਜਿਨ੍ਹਾਂ ਨੇ ਵੱਡੀ ਸੇਵਾ ਦੇ ਕੇ ਸੇਵਾ ਕਰਨ ਦਾ ਬਲ ਬਖਸ਼ਿਆ। ਸੋ ਆਪ ਸਭ ਸੰਗਤਾਂ ਇੱਕ ਵਾਰ ਫੇਰ ਧੰਨਵਾਦ। ਇੱਕ ਹੈ ਸਾਡੇ ਐਨ ਆਰ I ਵੀਰਾਂ ਦਾ ਵੱਡਾ ਧੰਨਵਾਦ, ਜਿਹੜੇ ਸੇਵਾਦਾਰ ਕਰ ਰਹੇ, ਸੇਵਾ ਕਰ ਰਹੇ, ਉਹਨਾਂ ਦਾ ਵੱਡਾ ਧੰਨਵਾਦ ਆ। ਬੀਬੀਆਂ ਦਾ ਧੰਨਵਾਦ ਆ, ਉਹ ਸਾਡੀਆਂ ਭੈਣਾਂ ਦਾ ਧੰਨਵਾਦ, ਛੋਟੇ ਬੱਚੇ ਸੇਵਾ ਕਰ ਰਹੇ ਆ। ਸੋ ਰਾਤ ਨੂੰ ਗੁੱਗਾ ਦੀ ਚੌਂਕੀ ਵੀ ਲੱਗਣੀ ਆ ਸਾਧ ਸੰਗਤ ਜੀ। ਸੋ ਸਭ ਸੰਗਤਾਂ ਨੇ ਸਰਵਣ ਕਰ ਜੋ ਗੁੱਗਾ ਜੀ ਦਾ ਸਾਲਾਨਾ ਜੋੜ ਮੇਲਾ ਚੱਲਦਾ ਹੈ, ਸੋ ਸਾਡੇ ਨਗਰ ਵਿੱਚ ਕਈਆਂ ਪਰਿਵਾਰਾਂ ਵੱਲੋਂ ਲੰਗਰ ਵੀ ਲਾਏ ਜਾਂਦੇ ਆ ਜੀ। ਇਹ ਜਿਹੜਾ ਲੰਗਰ ਚੱਲਦਾ ਸਹਿਜਲ ਪਰਿਵਾਰ ਦਾ ਸਾਂਝਾ ਲੰਗਰ, ਸੋ ਨਗਰ ਦੇ ਸਹਿਯੋਗ ਨਾਲ ਸੁਨਿਆਰਾ ਫੈਮਲੀਆਂ ਉਹਨਾਂ ਨੇ ਵੀ ਸਾਨੂੰ ਸਹਿਯੋਗ ਦਿੱਤਾ ਹੈ, ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਤੇ ਹਰ ਸਾਲ ਦੇ ਬਾਬਾ ਨਿਹਾਲਾ ਜੀ ਦੇ ਵੱਡਾ ਲੰਗਰ ਲਾਇਆ ਜਾਂਦਾ ਆ। ਸੋ ਸੰਗਤਾਂ ਬੜੇ ਪਿਆਰ ਸਤਿਕਾਰ ਨਾਲ ਛਕਦੀਆਂ ਆ। ਸੋ ਇੱਕ ਵਾਰ ਫੇਰ ਸੰਗਤਾਂ ਦਾ ਵੱਡਾ ਧੰਨਵਾਦ ਜੀ। ਜੈਕਾਰਾ ਗੁੱਗਾ ਜਾਹਰ ਪੀਰ ਦਾ, ਬੋਲ ਸੱਚੇ ਦਰਬਾਰ ਕੀ ਜੈ। ਠੀਕ ਹੈ।
ਏ ਮੇਰੇ ਵਰਾਂ ਦੀ ਦਾਤੀ ਕੰਗਣ ਤੇ ਚੱਲੀਆਂ ਜਵਾਬ। ਉਹਦੀ ਪੱਛੋਂ ਮਲ ਕਾਸ਼ ਲਿਆ ਜੋਗ ਮਾਲ। ਹੇ ਮੇਰੀ ਵਰਾਂ ਦੀ ਦਾਤੀ ਚੰਬੇ ਲੈ ਛੋੜੀ ਨਾ ਕਰ ਦੇਰ।
ਓਈ ਧੌਲਾ ਗਲ ਛਾਏ ਲਿਆ ਜੋਗ ਮਾਲ।
ਓ ਜੀ ਕਮਾਲ।
ਮਾਲਣ ਤੋੜ ਲਏ ਜੋਗ ਮਾਲ।
ਏ ਮੇਰੇ ਵਰਾਂ ਦੀ ਦਾਤੀ ਵੇਖੋ ਲੱਗੇ ਪੰਜੇ ਫੂਲ। ਓ ਜੀ ਸੋਈ ਮਲ ਤੋੜ ਲਏ ਜੋਗ ਮਾਲ।
ਹੇ ਮੇਰੀ ਵਰਾਂ ਦੀ ਦਾਤੀ, ਕੌਣ ਜੋ ਗੁੰਦੇ ਨੋ ਸਰਹਾਰ। ਕੋਈ ਕੇ ਗਲ ਪਾਏ ਲਏ ਜੋਗ ਮਾਲ।
ਏ ਮੇਰੇ ਵਰਾਂ ਦੀ ਦਾਤੀ, ਕੌਣ ਹੁੰਦੇ ਨਾ ਸਰਹਾਲ। ਓ ਜੀ ਤੇ ਗਲ ਪਾਏ ਲਏ ਜੋਗ ਮਾਲ।
ਹੇ ਮੇਰੀ ਵਰਾਂ ਦੀ ਦਾਤੀ, ਮਾਲਣ ਨੇ ਗੁੰਦੇ ਨਾ ਸਰਹਾਰ। ਓ ਜੀ ਦੇਵਾ ਗਲ ਪਾਏ ਲਏ ਜੋਗ ਮਾਲ।
ਏ ਮੇਰੇ ਵਰਾਂ ਦੀ ਦਾਤੀ, ਮਰਨੇ ਹੁੰਦੇ ਨਾ ਸਰਹਾਲ। ਓ ਜੀ ਦੇਵਾ ਗਲ ਪਾਏ ਲਏ ਜੋਗ ਮਾਲ।
ਹੇ ਮੇਰੀ ਵਰਾਂ ਦੀ ਦਾਤੀ, ਪਹਿਲਾ ਹੈ ਢੋਰਾ ਨੰਦ ਲਾਇਆ। ਓ ਜੀ ਆਮਣਾ ਦੇ ਪਾੜਾ ਪਿਆ ਜੋਗ ਮਾਲ।
ਏ ਮੇਰੇ ਵਰਾਂ ਦੀ ਦਾਤੀ, ਪਹਿਲਾ ਹੈ ਢੋਰਾ ਨੰਦ ਲਾਇਆ। ਪਿਆ ਜੋਗ ਮਾਲ।
ਹੇ ਮੇਰੀ ਵਰਾਂ ਦੀ ਦਾਤੀ, ਦੂਜਾ ਹੈ ਢੋਰਾ ਨੰਦ ਓ ਜੀ ਜਾਮਣਾ ਦੇ ਗਲ ਪਿਆ ਜੋਗ ਮਾਲਾ।
ਏ ਮੇਰੇ ਬਰਾਂ ਦੀ ਦਾਤੀ, ਦੂਜਾ ਟੋਰਾ ਨੰਦ ਲਾਇਆ। ਓ ਜੀ ਜਾਮਨਾਂ ਦੇ ਗੱਭੇ ਪਿਆ ਜੋਗ ਮਾਲੰ।
ਏ ਮੇਰੀ ਬਰਾਂ ਦੀ ਦਾਤੀ, ਤੀਜਾ ਟੋਰਾ ਨੰਦ ਲਾਇਆ। ਓ ਜੀ ਜਾਮਣਾ ਦੇ ਪਾਰ ਪਿਆ ਜੋਗ ਮਾਲ।
ਏ ਮੇਰੇ ਬਰਾਂ ਦੀ ਦਾਤੀ, ਤੀਜਾ ਟੋਰਾ ਨੰਦ ਲਾਇਆ। ਓ ਜੀ ਜਾਮਨਾਂ ਦੇ ਪਾਰ ਪਿਆ ਜੋਗ ਮਾਲ।
ਏ ਮੇਰੀ ਮਰਾਂ ਦੀ ਦਾਤੀ, ਅੱਗੇ ਹੈ ਬੈਠਾ ਬਾਸ਼ਕ ਨਾਗ। ਓ ਜੀ ਜਾਂਦਾ ਢੋਰਾ ਬੋਝਲਿਆ ਜੋਗ ਮਾਲ।
ਅੱਗੇ ਹੈ ਬੈਠਾ ਬਾਸ਼ਕ ਨਾਗ। ਓ ਜੀ ਜਾਂਦਾ ਢੋਰਾ ਬੋਝਲਿਆ ਜੋਗ ਮਾਲ।
ਪਕਾਰੇ ਯੋਧਾ ਮਾ
ਆਵੇ ਸ਼ੋਧਾ ਮਾਤਾ। ਓ ਕਨਈਆ ਮੇਰਾ ਡੁੱਬ ਗਿਆ ਜੋਗ ਮਾਲ। ਏ ਮੇਰੇ ਬਰਾਂ ਦੀ ਦਾਤੀ ਨਾਲ
ਦੀ ਜੋਤ। ਓ ਜੀ ਕੇ ਮੱਥੇ ਤਿਲਕਾ ਸੋਹੇ ਜੋਗ ਮਾਲ।
ਏ ਮੇਰੀ ਬਰਾਂ ਦੀ ਦਾਤੀ, ਕੌਣ ਜਗਾਵੇ ਤੇਰੀ ਜੋਤ? ਓ ਜੀ ਦੇ ਮੱਥੇ ਤਿਲਕ ਸੋਏ ਜੋਗ ਮਾਲੰ।
ਹੇ ਮੇਰੀ ਵਰਾਂ ਦੀ ਦਾਤੀ, ਧਿਆਨੂੰ ਜਗਾਵੇ ਤੇਰੀ ਜੋਤ।
ਓ ਜੀ ਬਰਮਾ ਮੱਥੇ ਤਿਲਕਾ ਸੋਹੇ ਜੋਗ
ਤੈਨੂੰ ਜਗਾਵੇ ਤੇਰੀ। ਓ ਜੀ ਗੋਲਾ ਮੱਥੇ ਤਿਲਕ ਸੋਏ ਜੋਗ ਮਾਲੰ।
ਏ ਮੇਰੀ ਬਰਾਂ ਦੀ ਦਾਤੀ ਤੈਨੂੰ ਭਗਤ ਜਸ
ਗਾਵੇ।
ਓ ਜੀ ਬਾਣੀ ਦੀ ਲੱਗਿਆ ਰੱਖੋ ਜੋਗ ਮਾਲੰ। ਜਕਾਰਾ ਗੁੱਗਾ ਜਾਹਰ ਪੀਰ ਜੀ ਦਾ।
ਬਹੁਤ ਸੱਚੇ ਦਰਬਾਰ ਕੀ ਜੈ।
ਜਕਾਰਾ ਦੇਵੀ ਮਾਤਾ ਜੀ। ਗੁਰੂਆ ਚੱਲਿਆ ਮਾਹੀਏ ਜੀ ਕਿਹੜੇ ਦੇਸ਼ ਨੂੰ?
ਹੁਣ ਜਾਣਾ ਓਏ ਆ ਕਿਹੜੇ ਦੇਸੋਂ ਗੁਰੂਆ, ਚੱਲਿਆ ਮਾਏ ਨੀ ਕਿਹੜੇ ਦੇਸ਼ ਨੂੰ?
ਹੁਣ ਜਾਣਾ ਵੇ ਆ ਦੱਖਣ ਦੇਸੋ ਗੁਰੂਆ, ਚੱਲਿਆ ਮਾਹੀਏ ਜੀ ਪੱਛੋਂ ਦੇਸ਼ ਨੂੰ।
ਹੁਣ ਜਾਣਾ ਓਏ ਆ ਦੱਖਣ ਦੇਸੋਂ ਗੁਰੂਆ, ਚੱਲਿਆ ਮਾਏ ਨੀ ਪੱਛੋਂ ਦੇਸ਼ ਨੂੰ।
ਹੁਣ ਜਾਣਾ ਵੇ ਆ ਪੱਛੋਂ ਦੇਸੋ ਗੁਰੂਆ, ਚੱਲਿਆ ਮਾਹੀਏ ਜੀ ਬੰਗਲੇ ਕੋਟ ਨੂੰ।
ਹੁਣ ਜਾਣਾ ਓਏ ਆ ਪੱਛੋਂ ਦੇਸੋਂ ਗੁਰੂਆ, ਚੱਲਿਆ ਮਾਏ ਨੀ ਬੰਗਲੇ ਕੋਟ ਨੂੰ।
ਮਰਦਾਨੀ
ਸੱਤ ਗਲੇਰੀ ਨੂੰ ਫਰਮਾਇਆ ਪਾਪ ਹੋ ਮਰਦਾਨੀ।
ਉਹ ਗੋਰਖ ਆਪਣੀ ਚੀਪਿਓ ਦੇਵੇ ਇਸਮੇ ਪਿਛਿਆ ਲਿਆਇਓ।
ਗੋਰਖ ਆਪਣੀ ਚੀਪਿਓ ਦੇਵੇ ਇਸਮੇ ਪਿਖਿਆ ਲਾਇਓ।
ਕਹੀ ਜੇ ਮਾਈਏ ਸਤਪੰਥੀਓ ਕਹੀਏ ਚੀਪੀ ਨੂੰ ਦੇਵੇ ਪੂਰੇ।
ਜੇ ਮਾਏ ਸਮਝਾਂਤੀ ਗਈਏ ਚੀਪੀ ਨੂੰ ਦੇਵੇ।
ਕਹਿੰਦੇ ਨਾਲ ਜੋਗੀ ਨਗਰ ਆਇਆ।
ਸਮੇਂ ਸਮੇਂ ਦੇ ਰਹਿੰਦੇ ਨਾਲ ਜੋਗੀ ਨਗਰ ਆਇਆ।
ਕਈ ਜੋਗੀ ਨਗਰ ਆਇਆ ਏ ਅਲਖੋ ਅਲਖ ਤੇ ਆਇਆ।
ਜੋਗੀ ਨਗਰ ਆਇਆ ਮਾਈਏ ਅਲਖੋ ਅਲਖ ਤੇ ਆਇਆ।
ਕਈ ਅਲਖ ਤੇ ਆਵੇ ਤਾੜੀ ਆਵੇ ਸਿੰਘੀ ਸ਼ਬਦ ਸੁਣਾਇਆ।
ਅਲਖ ਤੇ ਆਵੇ ਤਾੜੀ ਲਾਵੇ ਸਿੰਘੀ ਸ਼ਬਦ ਸੁਣਾਇਆ।
ਕਈ ਪੌਣ ਵਾਂਗੂ ਦਰਗਾ ਜੋਗੀ ਅੰਤ ਨ ਲਿਖਣਾ ਪਾਇਆ।
ਕੌਣ ਵਾਂਗੂ ਦਾਦਾ ਯੋਗੀ, ਅੰਤ ਨ ਲਿਖਣਾ ਪਾਇਆ।
ਕਈ ਇੱਕ ਘਰ ਮੰਗੇ, ਦੋ ਘਰ ਮੰਗੇ, ਤੀਏ ਅਲਖ ਜਗਾਇਆ।
ਇੱਕ ਘਰ ਮੰਗੇ, ਦੋ ਘਰ ਮੰਗੇ, ਤੀਏ ਅਲਖ ਜਗਾਇਆ।
ਕਈ ਭਰਤ ਪਰੋਸਣ ਆਖਣ ਲੱਗੀ, ਜੇ ਮਰਦਾ ਘਰ ਅੱਗੇ।
ਪਰਤੀ ਮਾਈ ਆਖਣ ਲੱਗੀ, ਜੇ ਮਰਦਾ ਘਰ ਅੱਗੇ।
ਕਈ ਸੂਤਿਓ ਵਾਸ਼ਲ ਜਾਗ ਹੈ ਨਾ ਗਹਿਰਾ ਨਾਦ ਵਜਾਇਆ।
ਗਹਿਰਾ ਨਾਗ ਵਜਾਇਆ।
ਕਈ ਝੱਟ ਪਲਟੀ ਮਾਈ ਵਾਸ਼ਲੇ ਉਠੀ, ਪੱਟੂ ਅੰਗ ਲਗਾਇਆ।
ਝੱਟ ਪਲਟੀ ਮਾਈ ਬਾਜਲ ਰੋਟੀ, ਗੱਟੂ ਮੰਗਲ ਲਗਾਇਆ।
ਕਈ ਰੂਪਾ ਬਾਂਦੀ ਨੂੰ ਫਰਮਾਇਆ, ਕੌਣ ਪਿਆ ਪਟਵਾਇਆ।
ਰੂਪਾ ਗਾਂਧੀ ਨੂੰ ਫਰਮਾਇਆ, ਕੌਣ ਵਿਆਹ ਕਟਵਾਇਆ।
ਕਈ ਰੂਪਾ ਬਾਂਦੀ ਨੂੰ ਫਰਮਾਇਆ, ਜੋਗੀ ਨੂੰ ਪਿੱਛਿਆ ਪਾਇਓ।
ਰੂਪਾ ਗਾਂਧੀ ਨੂੰ ਫਰਮਾਇਆ, ਜੋਗੀ ਨੂੰ ਪੁੱਛਿਆ ਪਾਇਓ।
ਕਈ ਥਾਲ ਭਰੇ ਜਗ ਮੋਤੀਆਂ ਦੇ, ਲੈ ਫੜ ਕੰਡ ਦੇ ਆਇਆ।
ਥਾਲ ਭਰੇ ਜਗ ਮੋਤੀਆਂ ਦੇ, ਲੈ ਫੜ ਖੰਡ ਦੇ ਆਇਆ।
ਕਈ ਕਿਆ ਕਰਾਂ ਤੇਰੇ ਮਾਣਕ ਮੋਤੀ, ਮੈਂ ਭੋਜਨ ਦਾ ਭੁੱਖਾ।
ਕਿਆ ਕਰਾਂ ਤੇਰੇ ਮਾਣਕ ਮੋਤੀ, ਮੈਂ ਭੋਜਨ ਦਾ ਭੁੱਖਾ।
ਕਈ ਕੇਦੀਆਂ ਤੂੰ ਬਾਂਦੀ ਮਾਈਏ, ਕੀ ਹੈ ਨਾਮ ਤੁਮਾਰਾ।
ਤੇਰੀਆਂ ਤੂੰ ਮਾਂ ਦੀ ਮਾਈਏ, ਕੀ ਹੈ ਨਾਮ ਤੁਮਾਰਾ।
ਕਈ ਬਾਸ਼ਲ ਦੀ ਮੈਂ ਬਾਂਦੀ ਗੁਰੂਆ, ਰੂਪਾ ਨਾਮ ਹਮਾਰਾ।
ਬਾਦਲ ਦੀ ਮੈਂ ਬਾਂਦੀ ਗੁਰੂਆ, ਰੂਪਾ ਨਾਮ ਹਮਾਰਾ।
ਹੁਣ ਬਾਪ ਆ
ਮੇਰੀ ਪੁੱਛਿਆ ਮੈਂ ਤਾਂ ਲੈਂਦਾ ਹੈ ਨਾ ਜਾਵੇ ਬਾਜਲ।
ਜੈਕਾਰਾ ਗੁੱਗਾ ਜਾਹਰ ਪੀਰ ਜੀ ਦਾ।
ਉਹ ਸੱਚੇ ਦਰਬਾਰ ਕੀ ਹੈ।
ਬਾਬਿਆਂ ਦੀ ਬਾਣੀ ਨਾਲ ਪਿਆਰ ਕਰਦੇ ਹੋਏ।